ਤੇਰੇ ਭਾਂਸਿਆਂ ਮੰਨਗੇ ਤੈਨੂੰ ਐਡਾ ਮਾੜਾ ਸਾਫਤ ਹੋਏਗਾ ਐਡੀ ਆਮ ਆਖੀ ਪਾਰਟੀ ਵਾਲੇ ਮਾੜੇ ਸਾਫਤ ਹੋਣਗੇ ਪੰਜਾਬ ਦੀ ਪੰਜਾਬੀਆਂ ਦੀ ਕਿਹਦੇ ਸਵਿਚਾ ਕਿਹਦੇ ਸਵਿਚਾ ਕਿਲਾ ਬਣਾਤਾ ਕਿਲਾ ਚਾਸਕ ਨੂੰ ਲੁਧਿਆਣੇ ਨੇ ਕੱਲੀ ਕੱਲੀ ਗਲੀ ਸੀਲ ਕਰਾਤੀ ਕੱਲੀ ਕੱਲੀ ਗਲੀ ਹੋਈ ਸਾਰੇ ਬੰਦੇ ਤੁਸੀਂ 50 ਕਿਲੋ ਤੜਕੇ 3 ਵਜੇ ਦੀਆਂ ਰੇਡਾਂ ਪੂਰੇ ਪੰਜਾਬ 'ਚ ਸਾਰੇ ਬੰਦੇ ਡਟੇਨ ਕਰ ਲੈ ਘਣਾ ਨਿਰਬੰਦ ਕਰ ਲਈ ਕੁਝ ਫੜ ਲਏ ਰਾਹਸਤਾਂ ਤੋਂ ਲਾ 2000 ਬੰਦਾ ਘੇਰ ਲਿਆ ਕੁਛ ੜਕਦੇ ਬੈਠੇ ਆ ਉਹ ਬੰਦ ਨਹੀਂ ਦਿੱਤੇ ਹਬੋਂ ਰੌਂਦੀਆਂ ਬੱਸਾਂ ਫੜ ਲਈ ਰਿਪੋਰਟ ਵਾਲੇ ਫੜ ਲਏ ਮੁਕਸਰ ਵਾਲੇ ਫੜਦੇ ਮੁਕੇ ਵਾਲੀ ਲੁਧਿਆਣਾ ਵਾਲੀ ਕੱਲੇ ਕੱਲੇ ਬੰਦੇ ਦੇ ਉੱਤੇ ਕੱਲੇ ਕੱਲੇ ਬੰਦੇ ਦੇ 10-10 ਬੰਦੇ ਸਾਰੇ ਬਿਠਾ ਦੇ ਆ ਅੱਜ ਲਾਜ ਹੋਰ ਕੋਈ ਕਰੇ ਲਾਜ ਇੰਨਾ ਜੋਰ ਤੇਰਾ ਜਿੰਨਾ ਜੋਰ ਅੱਡੀ ਚੋਟੀ ਦਾ ਲਾ ਦੇ ਹੁਣ ਕਸਰ ਰਹਿ ਨਾ ਜਾਵੇ ਕੋਈ ਰੀਚ ਤੇਰੇ ਮਨ ਚ ਰਹਿ ਨਾ ਜਾਵੇ ਮੈਥੋਂ ਆ ਮਾੜੀ ਮੈਂ ਪੰਜਾਬ ਨਾ ਕਰ ਨਹੀਂ ਸਕਾ ਤੇ ਮੈਂ ਮੁੱਖ ਮੰਤਰੀ ਹੁੰਦੇ ਹੁਣ ਮੈਂ ਕਰਦਾ ਕਰਦੇ ਲਾ ਦੇ ਜੋ ਛੱਡੀ ਨਾ ਹੁਣ ਕਸਰ ਕੋਈ ਬਾਕੀ ਰਹਿ ਨਾ ਜਾਵੇ ਪਰੋ ਆਸ ਤੇ ਖੁਦਾ ਦਾ ਰਹਿ ਆ ਦੇਖ ਲਾ ਜਿਹਨੇ ਕਰੇ 25 ਸਾਲ ਰਾਜ ਕਰਾਂਗੇ ਲੋਕਾਂ ਨੇ ਹਸਨ ਕੀ ਕਰਦਾ ਪਰਮਾਤਮਾ ਹੀ ਕਰ ਦਿੰਦਾ ਐਡਾ ਵੱਡਾ ਧਰੋ ਉਹ ਪਾਣੀਆਂ ਯਹਰਾ ਪਾ ਕੇ ਸਾਨੂੰ ਮਾਰਦਾ ਜੇ ਅਸੀਂ ਯਹਰਾ ਰੋਕਣ ਦੀ ਗੱਲ ਕਰਦੇ ਹਾਂ ਜ਼ਹਿਰਾਂ ਵਾਲਿਆਂ ਨੂੰ ਤੁਸੀਂ ਪ੍ਰੋਟੈਕਸ਼ਨ ਦੇ ਰਹੇ ਹੋ ਪ੍ਰੋਟੈਕਟ ਕਰ ਰਹੇ ਹੋ ਸਟੇਜਾਂ ਲਵਾ ਕੇ ਉਹਨਾਂ ਦੇ ਆਲੇ ਦਲੇ ਪੁਲਸ ਦਾ ਬੰਦਾ ਲਵਾਦਾ ਤੇ ਸਾਡੇ ਬੰਦਿਆਂ ਨੂੰ ਤੁਸੀਂ ਥਾਂ ਥਾਂ ਦੇ ਉੱਤੇ ਘੇਰ ਕੇ ਡਾਂਗਾ ਹੀ ਮਾਰ ਗਾ ਮੇਰੇ ਅਰਗੇ ਨਾਲ ਦੇ ਮੁੰਡੇ ਕੁਛ ਫੜੇ ਗਏ ਮੁਰੇ ਪਹੁੰਚੇ ਰਾਜ ਅਰਗੇ ਨਾਲ ਸਰਗੇ ਡਾਂਗਾ ਮਾਰ ਕੇ ਫਸੂ ਲਈਏ ਕੋਈ ਗੱਲ ਨਹੀਂ ਮੈਂ ਪੰਜਾਬ ਦੇ ਲੋਕ ਤੁਹਾਨੂੰ ਫੇਰ ਕਹਿਣਾ ਘਬਰਾਉਣ ਦੀ ਲੋੜ ਨਹੀਂ ਤੁਸੀਂ ਜਿੱਥੇ ਕਿਤੇ ਵੀ ਤੁਹਾਨੂੰ ਇਹ ਘੇਰਦੇ ਆ ਉਥੇ ਆਪਣਾ ਨਾਮ ਨਾਲ ਬਹਿ ਕੇ ਤੇ ਸਰਕਾਰਾਂ ਨੂੰ ਜਾਮ ਕਰਦੇ। ਨਿਕਲਣਾ ਜ਼ਰੂਰ ਆ ਹਰ ਅੱਜ ਅੱਜ ਹਰ ਪੰਜਾਬੀ ਨੇ ਘਰੋਂ ਨਿਕਲਣਾ ਜੇ ਤੁਸੀਂ ਯਾਰਾਂ ਬੰਦ ਕਰਉਂਦੇ। ਨਹੀਂ ਹੋਣੀਆ ਨਹੀਂ ਕੋਈ। ਇਹ ਯਾਦ ਰੱਖੀ। ਕੋਈ ਗੱਲ ਨਹੀਂ ਅਸੀਂ ਨੱਕਰੇ ਹੋਏ ਆ ਤੁਰੇ ਆ ਨੇੜੇ ਹੀ ਆ। ਖੜ ਲੈਣ ਦੇ ਫੜਦੇ ਆ ਬੱਚਾ ਦਿਨ ਜੋ ਮਰਜ਼ੀ ਕਰਦੇ ਆ ਪਰ ਜਾਵਾਂਗੇ ਆਵਾਂਗੇ ਹਰ ਹਾਲ ਚੰਗਾ। ਇਹ ਹੁਣ ਬਰਦਾਸ਼ਤ ਨਹੀਂ ਕਰ ਅਸੀਂ ਮਾਂ ਮਾਂ ਦੀਆਂ ਗੋਦੀਆਂ 'ਚ ਬੱਚੇ ਮਰਦੇ ਦੇਖਦੇ। ਅਸੀਂ ਕੁੱਖਾਂ ਜ ਆਪਣੀਆਂ ਨਸਲਾਂ ਕੱਤਰ ਹੁੰਦੀਆਂ ਦੇਖ ਰਿਹਾ ਯਾਰਾਂ ਕਰਕੇ ਅਸੀਂ ਕਿਵੇਂ ਇਸ ਬਰਦਾਸ਼ਤ ਕਰ ਲਾਂਗੇ ਸਾਥੋਂ ਨਹੀਂ ਬਰਦਾਸ਼ਤ ਨਹੀਂ ਸਾਡੀ ਵੀ ਨਿੱ ਜਮੀਰ ਮਰੀ ਕੋਈ ਗੱਲ ਨਹੀਂ ਇਹ ਤੂੰ ਲਾਹ ਰੀਜਾਂ ਕਰ ਪੂਰੀਆਂ ਜੋ ਕਰਦਾ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਬਾਰ ਬਾਰ ਮੌਕਾ ਨਹੀਂ ਵਿਰੋਣਾ ਕਿ 11 ਥੋੜੇ ਪਾਣੀ ਚ ਆ ਗਈਆਂ ਥੋੜੇ ਜਰੇਨੀ ਮ ਆ ਗਿਆ ਪਾਣੀ ਘਰਾਂ ਤੱਕ ਥੋੜੇ ਮੌਤ ਆ ਗਈਏ ਪਾਣੀ ਰਹਿ ਅੱਜ ਵੀ ਨਾ ਉੱਠੇ ਦਾ ਭੁੱਲ ਜੋ ਕਦੇ ਵੀ ਤਮਾਸ਼ੀਂ ਨਾ ਬਣੋ ਉੱਠੋ ਸਲਾਮ ਹੋਣਾ ਯੋਧਿਆਂ ਨੂੰ ਸਲੂਟ ਆ ਜਿਹੜੇ ਸੜਕਾਂ 'ਚ ਨਿਕਲ ਕੇ ਗਿਰਫਤਾਰੀਆਂ ਵੀ ਦਿੱਤੀਆਂ ਨੇ ਠਿੱਕ ਰਹੇ ਹੋਇਆ ਕੋਈ ਗੱਲ ਘੇਰ ਲਾ ਜਿੰਨਾ ਤੇਰਾ ਜ਼ੋਰ ਤਾਂ ਤਰਲਾ ਦੇ ਅੱਡੀ ਛੁੱਟ ਦਾ ਜ਼ੋਰ ਛੱਡ ਐ ਦੇ ਫੌਜ ਪੁਲਿਸ ਨੂੰ ਖੁੱਲ੍ਹੇ ਨਾਲ ਛੋਟਾਂ ਦੇ ਨਾ ਬੋਲ ਨਹੀਂ ਮਾਰਦੇ ਨਮੇਰ ਲਾ ਕੁਰੀ ਤੇਰੇ ਮਨ ਤੇ ਰਹਿ ਨਾ ਜਾਵੇ ਆਵਾਦੀ ਪਾਰਟੀਆਂ ਕੇਜਰੀਆ ਤੇਰੇ ਹੀ ਮਨਜੂਰੀ ਨਾ ਰਹਿ ਵੀ ਮੈਂ ਪੰਜਾਬ ਦੇ ਵਿੱਚ ਰਾਜ ਕਰਨ ਗਿਆ ਸੀ ਤੇ ਮੈਂ ਪੰਜਾਬੀਆਂ ਨਾਲ ਕੋਈ ਮਾੜਾ ਕਰਮ ਕੀਤਾ ਨਹੀਂ ਰਹਿ ਗਿਆ ਲਾ ਦੇ ਪੂਰਾ ਜ਼ੋਰ ਕਸਰਾ ਕੱਢਦੇ ਹੁਣ ਛੱਡੀ ਨਾ ਕੋ ਕਰ ਸਵਾਜੋ ਮੇਰਾ ਵੀਰ ਜਿੱਥੇ ਕਿਤੇ ਸਾਨੂੰ ਘੇਰਦੇ ਆ ਕਰਦੇ ਆ ਜਿੱਥੇ ਉਹਨੂੰ ਲੱਗਦਾ ਵੀ ਐਕਸਮ ਪਹਿਲਾਂ ਕੋਸ਼ਿਸ਼ ਕਰੋ ਨਿਕਲ ਕੇ ਕਿਸੇ ਵੀ ਤਰੀਕੇ ਨਾਲ ਨੇੜੇ ਕੋਈ ਜਦੋਂ ਆ ਸਾਰਾ ਸੀਲ ਕੀਤਾ ਹੋਇਆ ਕੋਈ ਉੱਥੇ ਪਹੁੰਚ ਜਾ ਸਿੱਟੀਰ ਤੋਂ ਸੇ ਬੈਠੋ ਫੇਰ ਵੀ ਜਿੱਥੇ ਕਿਤੇ ਹੋਰ ਜਿਹੜੇ ਘੇਰਦੇ ਆ ਇਕੱਠੇ ਹੋ ਕੇ ਨੂੰ ਇਕੱਠੇ ਹੋ ਜੂ। ਕੋਈ ਆ ਕੇ ਦਬਾਅ ਉਤਾਰਨ। ਉੱਥੇ ਪਹੁੰਚ ਜਾ